रोलिंग दस दियो फिर आई विल स्टार्ट रोल है <I2> yes, 확인, सर आज। जी स्टार्ट मैंने एक काम कर शैल आई स्टार्ट आज कमीशन जिलंधर पुलिस रूरल द ऑफिस आया सिगा एसएसपी ऑफिस पे जडी के पिछले हफ्ते पिछले महीने ਫਲੋਰ ਵਿੱਚ ਜਿਹੜੀ ਬੱਚਿਆਂ ਦੇ ਉੱਪਰ ਕੁਝ ਤਸ਼ੱਦਦ ਹੋਇਆ ਸੀਗਾ ਔਰ ਉਹਨਾਂ ਦੀ ਐਫਆਈਆਰ ਨਹੀਂ ਰਜਿਸਟਰ ਕੀਤੀ ਗਈਆਂ ਸੀ ਔਰ ਪੁਲਿਸ ਨੇ ਜਿਸ ਤਰੀਕੇ ਨਾਲ ਮਿਸਬੀਹੇਵ ਕੀਤਾ ਸੀ ਉੱਥੇ ਦੇ ਮੌਜੂਦਾ ਐਸਐਚਓ ਨੇ ਉਸ ਦਾ ਰਿਵਿਊ ਲੈਣਾ ਆਇਆ ਸੀ ਜਿਹੜੇ ਉੱਥੇ ਐਫਆਈਆਰ ਹੋਈਆਂ ਜਿਹੜੇ ਕੇਸ ਰਜਿਸਟਰ ਹੋਏ ਔਰ ਕਿਸ ਤਰੀਕੇ ਨਾਲ ਉਹ ਅੱਗੇ ਚੱਲ ਰਹੇ ਨੇ ਜਿਹੜਾ ਕਲਪਰੇਟ ਹੈ ਉਸ ਨੂੰ ਅਰੈਸਟ ਕੀਤਾ ਨਹੀਂ ਕੀਤਾ ਔਰ ਕਿਹੜੀ ਕਿਹੜੀ ਧਾਰਾ ਲੱਗੀਆਂ ਉਹਨੂੰ ਅਸੀਂ ਅੱਜ ਰਿਵਿਊ ਕਰਨ ਆਏ ਸੀਗੇ ਔਰ ਇਸ ਰਿਵਿਊ ਵਿੱਚ ਕਈ ਕੁਝ ਨਿਕਲ ਕੇ ਆਇਆ ਜਿਹੜਾ ਕਿ ਅਸੀਂ ਫਰਦਰ ਹੋਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਿਹੜੀਆਂ ਵੀ ਕਮੀ ਪੇਸ਼ੀਆਂ ਸੀਗੀਆਂ ਉਹ ਅਸੀਂ ਜਿਹੜੀਆਂ ਉਹ ਉਹਨਾਂ ਨੂੰ ਸੀਲ ਆਫ ਕਰਾਂਗੇ ਸਰ ਕੀ ਅੱਜ ਜਦੋਂ ਤੁਸੀਂ ਆਏ ਹੋ ਇਥੇ ਇਨਵੈਸਟੀਗੇਟ ਕੀਤਾ ਹੈਗਾ ਨਿਕਲ ਕੇ ਕਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਦੇਖੋ ਇਨਵੈਸਟੀਗੇਸ਼ਨ ਚ ਇਹ ਨਿਕਲ ਗਿਆ ਹੈ ਕਿ ਜਿਹੜੀਆਂ ਇਹਨਾਂ ਨੇ ਫਿਲਹਾਲ ਤਾਂ ਇਹਨਾਂ ਨੇ ਸਾਰੀਆਂ ਧਾਰਾਵਾਂ ਲਾਤੀਆਂ ਲੇਕਿਨ ਜਿਹੜੀ ਉਤਾਹੀ ਹੋਈ ਕਿ ਉਹ ਲੇਟ ਹੋਇਆ ਐਫਆਰ ਕਿਦਾਂ ਹੋਈ ਉਹਦੇ ਅਸੀਂ ਕੁਐਸਚਨ ਆਨਸਰ ਕੀਤੇ ਸੀਗੇ ਵੀ ਵਿਲ ਫਿਕਸ ਦ ਰਿਸਪੌਂਸਿਬਿਲਟੀਜ਼ ਅਦਰਵਾਈਜ਼ ਹੁਣ ਤੱਕ ਤਾਂ ਉਹਨਾਂ ਨੇ ਸਭ ਕੁਝ ਠੀਕ ਕਰਤਾ ਹੈ ਲੇਕਿਨ ਲੇਟ ਕਿਉਂ ਹੋਈ ਔਰ ਉਹਦੀ ਰਿਸਪੌਂਸਿਬਿਲਟੀ ਫਿਕਸ ਕਰੇਗੀ ਕਮਿਸ਼ਨ ਕਰੇਗਾ ਠੀਕ ਹੈ ਗਾਰਨ ਕਰਿਆ ਸਭ ਜਿਹੜਾ ਹੋਇਆ ਹੈ ਇੱਕ ਇੱਕ ਕਰਕੇ ਪਲੀਜ਼ ਦੁਆਰਾ ਜਿਹੜੇ ਐਫਆਰ ਦੁਆਰਾ ਨਾਮ ਹੋਵੇ ਤਾਂ ਉਸੇ ਕਿਸ ਤਰ੍ਹਾਂ ਦੇ ਐਫਰ ਹੋਏ ਦੇਖੋ ਉਹਦੇ ਵਿੱਚ ਪੁਲਿਸ ਨੂੰ ਅਵੇਅਰ ਕੀਤਾ ਜਾਣਾ ਚਾਹੀਦਾ ਹੈ ਉਹ ਅਸੀਂ ਸਮੇਂ-ਸਮੇਂ ਤੇ ਕਮਿਸ਼ਨ ਜਿਹੜਾ ਆਰਡਰ ਕਰਦਾ ਹੈ ਕਿ ਪੁਲਿਸ ਦੇ ਅਵੇਅਰਨੈਸ ਕੈਂਪਸ ਲਗਾਏ ਜਾਣ ਉਹ ਕਰਦਾ ਵੀ ਅਸੀਂ ਪਾਰਟਿਸਿਪੇਟ ਵੀ ਕਰਦੇ ਆ ਉਸ ਦੇ ਕਰਨ ਦੇ ਬਾਵਜੂਦ ਵੀ ਸ਼ਾਇਦ ਪੁਲਿਸ ਦੀ ਪ੍ਰਾਇੋਰਟੀ ਨਹੀਂ ਹੈ ਪੁਲਿਸ ਦੀ ਪ੍ਰਾਇੋਰਟੀ ਹੀ ਕ੍ਰਾਈਮ ਵਾਲਾ ਹੈ ਸਵਾਲ ਨਹੀਂ ਹੈ ਜਿਹੜੇ ਜੁਵਿਨਲ ਜਸਟਿਸ ਐਕਟ ਹੈ ਜਾਂ ਪੋਕਸੋ ਹੈ ਉਹਦੀ ਕਿੰਨੀ ਟ੍ਰੇਨਿੰਗ ਕਰਾ ਚੁੱਕੇ ਆਪਾਂ ਔਰ ਉਹ ਹੁੰਦੀਆਂ ਵੀ ਆ ਲੇਕਿਨ ਉਹਦੇ ਹੋਣ ਦੇ ਬਾਵਜੂਦ ਵੀ ਦੇ ਡੋਨਟ ਵਾਂਟ ਟੂ ਲਰਨ ਮੈਂ ਤਾਂ ਹੀ ਕਹੂੰਗਾ ਰਿਸਪੌਂਸਿਬਿਲਟੀ ਫਿਕਸ ਹੋਏਗੀ ਐਫਆਈਆਰ ਵੀ ਹੋ ਰਹੀਆਂ

and we have also uh, in, uh, look, we looked into the cdr files they are trying we have ordered them to register the uh, to, uh, to arrest bhushan as early as possible and which they have made a sit and sit will uh, uh, report to the commission and uh, i am sure that bhushan will be, uh, will be arrested very soon yes it will be taken we have already uh, told them uh, to write to the department and they have already written to the dig uh, to dismiss as dig is uh, the officers of uh, is the you know officer of all ngos so he has the power to dismiss uh, the ngo it is too late within Whole team is responsible, whole district is responsible, whole state is responsible, I must see. Again, whole team is responsible, whole district is responsible, whole state is responsible. Yes. Because it is our responsibility to upheld the provisions of our constitution of the, person, of the law. The person will have to be claimed. That person will have to be reported. We can't remove everyone. This. So this is a matter of investigation. You know, we uh, we cannot. Uh, uh, commission is not an, investigation, an investigating body. So we will we'll just overlook the things how they are doing. If we are not satisfied, we will again uh, write to the uh, yes, concerned. We can, we can say this. You have taken it seriously. In days, you have taken it 50 days. ਇਹ ਜਿੰਮੇਵਾਰ ਜਿੰਮੇਵਾਰੀ ਫਿਕਸ ਹੋਏਗੀ ਜੀ 100% ਔਰ ਉਤੇ ਐਕਸ਼ਨ ਹੋਏਗਾ ਟੇਕ ਇਟ ਇਜ਼ ਸ਼ੋਰ ਟਿਕਟ ਮਤਲਬ ਇਜ਼ ਗਾਰੰਟੀਡ ਇਹ ਹੋਏਗਾ ਲੇਕਿਨ ਕਿਤੇ ਗਿਰੇਗੀ ਉਹ ਅਸੀਂ ਇਸ ਵੇਲੇ ਨਹੀਂ ਕਹਿ ਸਕਦੇ ਲੇਕਿਨ ਆਬਵੀਅਸਲੀ ਯੂ ਕੈਨ ਅੰਡਰਸਟੈਂਡ ਇਸ ਦਾ ਹੋਲ ਡਿਸਟ੍ਰਿਕਟ ਇਸ ਦਾ ਹੋਲ ਸਬਡਿਵੀਜ਼ਨ ਇਸ ਰਿਸਪੋਨਸਿブル ਫਾਰ ਥਿਸ ਸਾਰੀ ਪੂਰੀ ਸ਼ੈਲਟਰ ਆਪਣੇ ਕੀ ਸ਼ੈਲਟਰ ਕੀਤਾ ਜਾ ਰਿਹਾ ਸੀ ਬਿਕੋਜ਼ ਕੁਝ ਪੋਲਿਟਿਕਲ ਨਮਾਇੰਦਿਆਂ ਨੇ ਇਸ ਮਾਮਲੇ 'ਚ ਕੌਂਟੈਂਜੈਂਸੀ ਕੀਤੀ ਸੀ ਤਾਂ ਕੋਈ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਤੇ આરોਪ ਲਗਾਏ ਸੀ ਕਿ ਸ਼ੈਲਟਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਤਲਬ ਕੋਈ ਗੱਲ ਅੱਗੇ ਨਿਕਲ ਕੇ ਸਾਹਮਣੇ ਦੇਖੋ ਜੇ 50 ਦਿਨ ਲੱਗੇ ਐਫਆਈਆਰ ਹੋਣ ਨੂੰ ਤੇ ਤੇ ਸ਼ੈਲਟਰ ਤਾਂ ਹੋ ਹੀ ਰਿਹਾ ਔਰ ਇਸ ਕਮਿਸ਼ਨ ਨੂੰ ਆਪ ਆਣਾ ਪੈ ਰਿਹਾ ਇੱਥੇ ਕਰਨ ਵਾਸਤੇ ਇਟ ਮੀਨਸ देयर इज सम ਹੋ ਸਕਦੀ ਹੈ ਜੀ ਆਪਾਂ ਕਹਿ ਸਕਦੇ ਹਾਂ ਸਰ ਸਵਾਲ ਲੈ ਲਈ ਜਿਸਮ ਕੀ ਦਸਹਿਣਾ ਨਹੀਂ देखो दे हैव नो रीजंस जिने भी रीजंस ਹੋਣਗੇ ਉਹ ਬਹਾਨੇ ਹੀ ਹੋਣਗੇ ਜਦੋਂ ਐਕਟ ਵਿੱਚ ਲਿਖਿਆ ਹੈ ਵੈਨ ਇਟ ਇਜ਼ ਵੈਨ ਇਟ ਇਜ਼ ਰਿਟਨ ਇਨ ਦੀ ਐਕਟ ਥੈਟ ਤੁਹਾਡੇ ਨੂੰ ਕੋ ਬੱਚਾ ਆਵੇ ਤੁਸੀਂ ਦੇ ਰਹੇਂ ਦੈਨ ਐਫਾਇਰ ਕਰਨੀ ਨਹੀਂ ہوئی ਤਾਂ ਫਿਰ ਉਹ ਰੀਜ਼ਨ ਮੰਨਿਆ ਨਹੀਂ ਜਾਏਗਾ ਉਹ ਹੀ ਸਜ਼ਾ ਹੀ ਹੈ ਸਜ਼ਾ ਮਿਲੇਗੀ ਇਹਦੇ ਦਾ ਤੁਸੀ ਪਰਿਵਾਰ ਨੂੰ ਮਿਲੇਗਾ ਬੱਚੇ ਨੂੰ ਸਾਰੇ ਜਿਹੜੇ ਸਪੈਸੀਫਿਕ ਜਿਹੜੀ ਬੱਚੀ ਦੀਦਰ ਨੇ ਜੀ ਪਰਿਵਾਰ ਨੂੰ ਬੁਲਾਇਆ ਗਿਆ ਸੀਗਾ ਉਹਨਾਂ ਨੇ ਆਬਵੀਅਸਲੀ ਸਟੇਟਮੈਂਟਸ ਜਿਹੜੀਆਂ ਸੀਗੀਆਂ ਉਹ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਇੱਕ ਬੱਚੇ ਦਾ ਮਾਮਲਾ ਹੈ ਔਰ ਇਹਦੇ ਵਿੱਚ ਬੱਚੇ ਨੂੰ ਪਰਿਵਾਰ ਦੀ ਬੱਚੇ ਦੀ ਕੋਈ ਆਇਡੈਂਟੀਟੀ ਆਪਾਂ ਨਹੀਂ ਦੇ ਸਕਦੇ ਆਮ ਸੌਰੀ ਜੋ ਐਲੀਗੇਸ਼ਨ ਸੋ ਲਗਾਏ ਜੋ ਮੈਂ ਤੁਹਾਡੇ ਸਾਹਮਣੇ ਡੈਟ ਉਹਨਾਂ ਲਗਾਏ ਸਕਾ ਐਲੀਗੇਸ਼ਨ ਲਗਾਏ ਉਹ ਦੈਟ ਇਜ਼ ਵਿਦ ਦਾ ਕਮਿਸ਼ਨ ਬਟ ਐਸਐਚਓ ਤੁਹਾਡੇ ਤੇ ਐਲੀਗੇਸ਼ਨ ਸਾਰੇ ਆਗੇ ਐਲੀਗੇਸ਼ਨ ਲੱਗੇ ਆ ਜੀ ਹੁਣ एवरीवन ਬਡੀ ਇਸ ਐਸਐਚਓ ਵੀ ਰਿਸਪੋਨਸੀਬਲ ਹੈ ਬਾਕੀ ਵੀ ਰਿਸਪੋਨਸੀਬਲ ਨੇ ਜੀ ਸਿਰਫ ਕੱਲੇ ਐਸਐਚਓ ਹੀ ਕਿਉਂ ਰਿਸਪੋਨਸੀਬਲ ਠਰਾਇਆ ਜਾਂਦਾ ਹੈ ਜਦੋਂ ਕਿ ਜਿਹੜਾ ਸਾਰਾ ਸਿਸਟਮ ਬਣਿਆ ਹੋਇਆ ਸਬ ਡਿਵੀਜ਼ਨ ਹੈ ਡਿਸਟ੍ਰਿਕਟ ਹੈ ਡਿਵੀਜ਼ਨ ਹੈ ਉਹਨਾਂ ਦੇ ਰੇਂਜਿਸ ਬਣੀਆਂ ਹੋਈਆਂ ਐ ਫਿਰ ਉਹ एवरीवन हैज टेक रिस्पोंसिबिलिटी ਕੀ ਆ ਕਿ ਉਹਨਾਂ ਦੇ ਯਾਨੀ ਇਟ ਇਜ਼ ਵੀ ਕੈਨ ਸੇ ਦੈਟ ਡੀਐਸਪੀ ਫਲੋਰ অর ਐਸਪੀ ਸੁਪਰਵਾਈਜ਼ ਕਰਿਆ ਡੀਐਸਪੀ ਫਲੋਰ ਥੇਅਰ ਆਲਸੋ ਮਤਲਬ ਕਿ ਜਿਹੜਾ ਵੀ ਕੈਨ ਸੀ ਕੁਝ ਰਿਸਪੋਨਸੀਬਿਲਟੀ ਦਾ ਉਹਨਾਂ ਨੂੰ ਬਿਟ ਪੁਆਇੰਟ ਬੰਦਾ ਇਟ ਇਜ਼ ਅ ਮੈਟਰ ਔਫ ਇਨਵੈਸਟੀਗੇਸ਼ਨ ਯੈਸ ਕਿਉਂ ਨਹੀਂ ਹੈ ਉਹ ਵੀ ਹੈਗੇ ਨੇ ਸਰ ਇੱਕ ਸਵਾਲ ਹੈ ਕਿ ਕਮਿਸ਼ਨ ਦੀ ਹੀ ਰეკਮੈਂਡੇਸ਼ਨਸ ਵਰਕ ਕਰਦੀਆਂ ਨੇ ਸੀ ਲੈਬ੍ਰੇਟੀ ਕਿ ਕਿ ਟਾਈਮ ਟਾਈਮ ਤੋਂ ਤੁਸੀਂ ਟ੍ਰੇਨਸ ਵਗਰਾ ਸਾਰੇ ਕਿਉਂ ਦੇ ਰਹੇ ਹੋ ਉਹ ਤਾਂ ਵੀ ਰੀਜ਼ਨ ਟੂ ਮਾਈਂਡ ਆਵ ਕਰਦੇ ਵਿੱਚ ਡਿਸਟਿਨੇਸ਼ਨ ਜਾਂ ਆਪਣੇ ਪੱਧਰ ਤੇ ਜਾਂ ਅਪਡੇਟ ਕਰਦੇ ਹੋ ਦੂਸਰਾ ਸਵਾਲ ਨਾਲ ਹੀ ਹੈ ਕਿ ਸਕੀਸਪੌਕ ਸੈਂਟਰ ਬਣੀ ਹੋਈ ਕੋਲ ਅਪਾਰਟਮੈਂਟ ਦੇ ਅੰਦਰ ਸਰਜਕਟਿਵ ਕਿ ਅਪਰਾ ਪਰਿਵਾਰ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਂ ਉਹ ਖਾਣੇ ਦੇ ਉੱਥੋਂ ਕਿਸੇ ਨੇ ਗਾਈਡ ਕੀਤਾ ਕਿਉਂਕਿ ਰੂਲ ਦੇਖੀ ਕਹਿੰਦੇ ਨੇ ਕਿ ਨਾਲ ਦੇ ਨਾਲ ਉਹਨਾਂ ਰਿਕਮੈਂਡੇਸ਼ਨ ਕਰਨੀ ਚਾਹੀਦੀ ਹੈ ਜੇ ਇਹ ਵੀ ਟਾਈਮਲੀ ਚੀਜ਼ ਆ ਜਾਂਦੀ ਤੇ ਇਹ ਤੁਹਾਨੂੰ ਕਮਿਸ਼ਨ ਕੁੰਤਾ ਵਿੱਚ ਅਗਿਆਤ ਲੋੜੀ ਨਹੀਂ ਪੈਣੀ ਸੀ ਉਸ ਚੀਜ਼ ਦਾ ਗੈਪ ਨੂੰ ਤੁਸੀਂ ਕਿਦਾ ਸੌਲਵ ਆਊਟ ਕਰਦੇ ਕਿਉਂਕਿ ਪਹਿਲਾਂ ਨਹੀਂ ਤੇ ਅੱਠ ਦਿਨਾਂ ਤੋਂ ਵੀ ਨਹੀਂ ਜਿਹੜਾ ਫਕੀਰ ਤਾਂ ਹੋ। ਬਿਲਕੁਲ ਤੁਸੀਂ ਬੜਾ ਅੱਛਾ ਕੁਐਸਚਨ ਪੁੱਟ ਕੀਤਾ। ਦੇਖੋ ਬਹੁਤ ਗਰੀਬ ਸੀਗੇ। ਔਰ ਉਹਨੂੰ ਨਹੀਂ ਪਤਾ ਸੀਗਾ ਕਿ ਅਸੀਂ ਪੁਲਿਸ ਕੋ ਜਾਣਾ। ਉਹ ਪੁਲਿਸ ਕੋ ਗਏ। ਜਦੋਂ ਪੁਲਿਸ ਤੋਂ ਹੀ ਡਰ ਗਏ। ਉਸ ਤੋਂ ਬਾਅਦ ਤਾਂ ਫਿਰ ਜਿਆ ਸਖੀ ਸੈਂਟਰ ਦੀ ਗਲਤੀ ਕਰ ਰਹੇ ਹੋ। ਉਹਦਾ ਅਵੇਅਰਨੈਸ ਹੀ ਕਿਸੇ ਨੂੰ ਨਹੀਂ ਹੈ। ਆਈ ਥਿੰਕ ਇਥੇ ਬਹੁਤ سارے ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੋਏਗਾ। ਉਹ ਇੱਕ ਨਵਾਂ ਕਨਸੈਪਟ ਹੈ।

ਇਹ ਨਾ ਪਰ ਬਾਰੇ ਹੁਣ ਤਾਂ ਗਿਆ ਕੇ ਕਹਿਣ ਲੱਗਾ ਹੈ ਨਾ ਹੁਣ ਤਾਂ মিডিਆ ਸਟੇਟਮੈਂਟ মিডিਆ ਡਰਾਈਵ ਆਪਣੇ ਆਪ ਕੀ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਸਾਡੇ ਨਾਲ ਜ਼ਬਰਦਸਤੀ ਤੱਕਾ ਕਾਰਵਾਈ ਬਟ ਐਂਡ ਆਫ ਦਿ ਡੇ ਜਿਹੜਾ ਨਿਕਟਾ ਮੈਂ ਉਹਦੇ ਬੜੇ ਸੀਰੀਅਸ ਅਲਿਗੇਸ਼ਨਸ ਦੇਖੋ ਵਿਕਟਮ ਦੀ ਸੁਣੀ ਜਾਏਗੀ ਇੱਕ ਜਿਹੜਾ ਰਿਸਪੌਂਸਿਬਲ ਬੰਦਾ ਹੈ ਉਹਦੇ ਤੇ ਉਂਗਲੀਆਂ ਉਠੀਆਂ ਠੀਕ ਹੈ ਠੀਕ ਹੈ ਉਹਦੀ ਨਹੀਂ ਸੁਣੀ ਜਾਏਗੀ ਬਿਕਾਜ਼ ਹੀ ਉਹਦੀ ਮੰਡੇਟ ਹੈ ਕਿ ਉਹਨੇ ਵਿਕਟਮ ਦੀ ਰੱਖਿਆ ਕਰਨੀ ਹੈ ਉਹ ਉਹਦੇ ਵਿੱਚ ਫੇਲ ਹੋਇਆ ਹੈ ਐਸੀ ਕਰਕੇ ਅੱਜ ਐਫਆਰ ਹੋਈ ਹੈ ਬਹੁਤ ਸੀਰੀਅਸ ਲੱਗੇ ਨਿਤਾਰਾਂਵਾਂ ਲਗੀਆਂ ਨੇ ਆਈ ਡੋਨਟ ਥਿੰਕ ਕਿ ਇਹਦੇ ਵਿੱਚ ਕਿਸੇ ਉਹਦੀ ਬਚਨ ਦੀ ਕੋਈ ਚਾਂਸ ਹੈ ਤੁਸੀਂ ਅੱਜ ਇੱਕ ਚੀਜ਼ کہہ ਕੇ ਜਾਓਗੇ ਕਿ ਇਸ ਕੇਸ ਨੂੰ ਇਹ ਕੋਈ سزا ਹੋਗੀ ਨਹੀਂ ਇੱਕ ਤਰ੍ਹਾਂ ਦਾ ਐਗਜ਼ੈਂਪਲ ਸੈਟ ਕਰਕੇ ਜਿਵੇਂ ਕਿ ਐਫਆਰ ਹੋਣੀ ਹੀ ਖਾਸੀ ਦਾ ਇਹ ਹਾਲ ਹੈ ਤੇ ਆਰਮਸ ਨੂੰ ਕਿੱਥੇ ਡਾੜੀ ਐਫਆਰ ਹੋਣਾ ਹੀ ਐਗਜ਼ੈਂਪਲ ਹੈ ਬਹੁਤ ਵੱਡੀ ਐਗਜ਼ੈਂਪਲਰੀ ਪਨਿਸ਼ਮੈਂਟ ਹੈ ਇੱਥੇ ਸਾਡੇ ਦਾ ਪੰਜਾਬ ਚ ਕਿਹਾ ਜਾਂਦਾ ਬਈ ਐਫਆਰ ਗੰਦ ਲਿਖੀ ਮਾੜੀ ਹੈ ਉਤੇ ਅਫેર ਹੋ ਗਈ ਹੈ ਉਸੇ ਪੁਲਿਸ ਆਫਸਰ ਦੇ ਉੱਪਰ ਜਿਸ ਥਾਣੇ ਦਾ ਉਹ ਪਰਿਵਾਰੀ ਸੀ ਉਸੇ ਥਾਣੀ ਨੇ ਕੀਤੀ ਹੈ ਇਹ ਬੜੀ ਸ਼ਰਮ ਵਾਲੀ ਗੱਲ ਵੀ ਉਹਦੇ ਵਾਸਤੇ ਠੀਕ ਹੈ ਨਾ ਔਰ ਇੱਕ ਐਗਜ਼ਾਮਪਲ ਵੀ ਇਸ ਕੇਸ ਨੂੰ ਲੈ ਕੇ ਇਨਵੈਸਟੀਗੇਸ਼ਨ ਟਾਈਮ ਬౌন্ড ਹੋਏਗੀ ਆਬਵੀਅਸਲੀ ਟਾਈਮ ਬౌন্ড ਹੈ ਇਨਵੈਸਟੀਗੇਸ਼ਨ ਐਫ ਆਈਆਰਸ ਤਾਂ ਹੋ ਹੀ ਚੁੱਕੀਆਂ ਹੁਣ ਤਾਂ ਅਰੈਸਟ ਕਰਨਾ ਹੀ ਬਾਕੀ ਹੈ ਆਦਰਵਾਇਜ਼ ਇਨਵੈਸਟੀਗੇਸ਼ਨ ਦਾ ਕੋਈ ਮੈਟਰ ਨਹੀਂ ਹੈ ਕੋਈ ਉਹਦਾ ਵੈਲਿਊ ਨਹੀਂ ਇਨਵੈਸਟੀਗੇਸ਼ਨ ਦੇ ਐਫ ਆਈਆਰਸ ਬੀਨ ਡਨ ਕੋਰਟ ਕੇਸ ਚੱਲੇਗਾ ਸਰ ਇਹ ਡਾਇਰ ਰਿਟਾਇਰਮੈਂਟ ਵੀ ਨਜ਼ਦੀਕ ਹੈ ਨਾ ਉਹਨਾਂ ਦੀ ਸੋ ਐਸਐਲ ਜੋ ਉਹਨਾਂ ਦੀ ਭੋਏ ਕਿਉਂ ਅਲੱਗ ਮੈਟਰ ਹੈ ਜੀ ਉਹਨਾਂ ਦੀ ਡਿਸਮਿਸ਼ਨ ਪਿਛਲੇ ਟਾਈਮ ਤੋਂ ਹੋਈ ਗਈ ਨਾ ਜਿਹੜੀ ਜੋ ਵੀ ਇਨਕੁਆਰੀ ਹੋ ਗਈ ਡਸਨਟ ਮੈਟਰ ਜਦੋਂ ਵੀ ਉਹਨਾਂ ਦੀ ਰਿਟਾਇਰਮੈਂਟ ਨੂੰ ਮੈਟਰ ਨਹੀਂ ਕਰਦੀ ਹਾਂ ਜੀ ਟਾਈਮ ਟਾਈਮ ਬੰਦ ਵੀ ਤੁਸੀਂ ਕੁਝ ਟਾਈਮ ਤੋਂ ਫਿਕਸ ਫਰੇਮ ਦੱਸ ਦਿੱਤਾ ਕਿ ਕਦੋਂ تک ਅਰੈਸਟ ਕਰੋਗੇ ਸੈਚੂਅਲੀ ਇਮੀਡੀਏਟਲੀ ਨਾਓ ਹੁਣ ਟਾਈਮ ਕਿਉਂ ਦੇਣਾ ਉਹ ਤਾਂ ਉਸ ਦਿਨ ਅਰੈਸਟ ਕਰਨਾ ਚਾਹੀਦਾ ਸੀਗਾ ਫੇਮਿਲੀ ਨੇ ਕੀ ਦੱਸਿਆ ਉਹ ਉਹ ਕੀ ਫਿਰ ਅ ਨਹੀਂ ਉਹਨੇ ਨਹੀਂ ਸੁਣੀ ਇਸ ਵਾਸਤੇ ਜਿਆਦਾ ਆਪਾਂ ਐਲੈਬਰੇਟ ਨਹੀਂ ਕਰ ਸਕਦੇ ਬਿਕੋਜ਼ ਇਹ ਚਾਈਲਡ ਵਿਕਟਮ ਦਾ ਮਾਮਲਾ ਅ ਨਹੀਂ ਆਈ ਸੀ ਆਈ ਥਿੰਕ ਨਹੀਂ ਆਈ ਸੀ ਉਹ ਤਾਂ ਬਹੁਤ ਗਰੀਬ ਹੈ অলਰੀ ਟੋਲਡ ਯੂ ਜੇ ਥਾਣੇਦਾਰ ਨੇ ਨਹੀਂ ਡਰਾ ਕੇ ਉਹਨੂੰ ਭਜਾਤਾ ਤੇ ਉੱਪਰ ਕਿੱਥੇ ਆਉਣਾ ਸੀ ਅਚਾ ਜੀ ਸਰ ਇਹ ਨਸਾ ਆਫ ਕੁਲਪਲ ਸਪੈਸਿਫਿਕ ਹਰ ਕਿਤੇ ਕੇਸ ਨੂੰ ਡਿਸਕਸ ਨਹੀਂ ਕਰ ਸਕਦੇ ਕਿੰਨੇ ਐਸ ਇਸ ਪੈਂਡਿੰਗ ਹੈ ਦੇਖੋ ਤਿੰਨ ਤਾਂ ਅਸੀਂ ਕਰਾ ਕੇ ਹਟੇ ਨੇ ਬਾਕਸ ਉਹਦੇ ਹਾਂਜੀ ਪਿਛਲੇ 3-4 ਮਹੀਨੇ ਚ ਠੀਕ ਹੈ ਦੋ ਤਾਂ ਇੱਕ ਹੀ ਥਾਣੇ ਦੇ ਨੇ ਸੋ ਆਪਾਂ ਜਿਹੜੇ ਉਹਨਾਂ ਨੂੰ ਪਰਸੂ ਕਰ ਲਈਏ ਸਾਨੂੰ ਤਾਂ ਉਹੀ ਪਰਸੂਅਲ ਠੀਕ ਹੋਦੇ ਤਾਂ ਉਹੀ ਬਹੁਤ ਵੱਡੀ ਗੱਲ ਹੈ ਬਾਕੀ ਤਾਂ ਇਹ ਹੈ ਕਿ ਬਾਕਸ ਉਹ ਤਾਂ ਬਹੁਤ ਹੁੰਦੇ ਨੇ ਔਰ ਉਹਦੇ ਵਿੱਚ ਰਿਜ਼ਲਟ ਤਾਂ ਨਹੀਂ ਮਿਲ ਪਾਂਦੇ ਕਿਉਂਕਿ ਉਹਦੇ ਵਿੱਚ ਪੁਲਿਸ ਦੀ ਥੋੜੀ ਜੀ ਤਵੱਜੋ ਨਹੀਂ ਤਵੱਜੋ ਨਹੀਂ ਹੁੰਦੀ ਜਿਹੜੇ ਵਿਕਟਮ ਹੁੰਦੇ ਨੇ ਉਹਨਾਂ ਨੂੰ ਇਨਫਲੂਐਂਸ ਕਰ ਲਿਆ ਜਾਂਦਾ ਹੈ ਉਹਦੀ ਵੀ ਅਸੀਂ ਮੋਨੀਟਰ ਕਰ ਰਹੇ ਹਾਂ ਚੀਜ਼ ਕਿ ਇਹ ਘੱਟ ਤੋਂ ਘੱਟ ਹੋਵੇ ਡੇ ਟੂ ਡੇ ਮੋਨੀਟਰਿੰਗ ਆਫ ਯਸ ਯਸ ਸੋ ਬੇਸਿਕly ਕੁਝ ਜੋਬਸ ਵਿੱਚ ਟੋਸਕੋ ਕੇਸਿਸ ਦੇ ਵਿੱਚ ਕੰਡਕਸ਼ਨ ਪਲੇਟ ਦਾ ਵੀ ਡਾਟਾ ਮਿਲਦਾ ਹੈ ਨਹੀਂ ਇਹਦਾ ਡਾਟਾ ਨਹੀਂ ਹੈ ਸਾਡੇ ਕੋਲ ਇਹਦਾ ਡਾਟਾ ਮਿਲ ਜਾਏਗਾ ਲੇਕਿਨ ਨਾਟ ਫਰਮ ਦ ਕਮਿਸ਼ਨ ਮਿਸ਼ਨ ਵੱਲੋਂ ਕੋਈ ਆਰਮੜ ਦੇਣਾ ਚਾਹੀਦਾ ਹੈ ਜੀ ਰეკਮੈਂਡੇਸ਼ਨਸ ਤਾਂ ਕਿ ਜੁਏਸਕੇਸ ਦੇ ਵਿੱਚ ਗੈਪਸ ਰਹੇ ਨੇ ਕਿ ਭਾਂਦੀ ਅਨੁਲ ਸਮੇਂ 'ਚ ਨਾ ਕੋਈ ਕਮੇਟੀ ਬਣੇ ਜਾਂ ਇਸ ਚੀਜ਼ ਉੱਤੇ ਲੱਗੇ ਕਿਉਂਕਿ ਡਾਇਰੈਕਟ ਅਗਰ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਹੋ ਜਾਏਗੀ ਤੇ ਖੱਜਲ ਖਰਾਬ ਹੋਣਾ ਨਹੀਂ ਪਏਗਾ ਤੇ ਕਈ ਜਿਹੜੇ ਕੂਸ਼ਨ ਮਾਮਲ ਹੋਣਗੇ ਆਨਲੈਨ ਜਿਲ੍ਹਾ ਦੇ ਉੱਤੇ ਬਾਹਰ ਨਹੀਂ ਆ ਕੇ ਪਰ ਵੀ ਇਹਨਾਂ ਤੇ ਰეკਮੈਂਡੇਸ਼ਨ ਦੇ ਦੇਖੋ ਰეკਮੈਂਡੇਸ਼ਨ ਦੇਣ ਦੀ ਉਦੋਂ ਲੋੜ ਹੈ ਜਦੋਂ ਲਾਅ ਵਿੱਚ ਕੋਈ ਗੈਪ ਹੋਵੇ ਜਿਹੜੀ ਆ ਇੱਕ ਜੂਨੀਅਰ ਜਸਿਸ ਐਕਟਾ ਹੈ ਜਾਂ ਪਾਕਸੋਰੀ ਬੁਕਸ ਨਹੀਂ ਜਿਹੜੀਆਂ ਇਹ ਰੂਲ ਐ ਲਾਅ ਆ ਇਹ ਬਹੁਤ ਕਲੀਅਰ ਹੈ ਇਹਦੇ ਵਾਸਤੇ ਰეკਮੈਂਡੇਸ਼ਨ ਦੀ ਲੋੜ ਹੀ ਨਹੀਂ ਉੱਪਰ ਲਿਖਿਆ ਥੋਆ ਸਭ ਕੁਝ ਬਸ ਇਹ ਹੈ ਨਾ ਥੱਲੇ ਇੰਪਲੀਮੈਂਟ ਨਹੀਂ ਹੋ ਰਿਹਾ ਇਹਨਾਂ ਨੇ ਇੰਪਲੀਮੈਂਟ ਨਹੀਂ ਹੋ ਰਿਹਾ ਫਿਰ ਐਫਆਈਆ ਹੀ ਹੋਣਗੀਆਂ ਸਰ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਬਹੁਤ ਘੱਟ ਹੈ ਕਿਉਂਕਿ ਦਿਨੋ ਦਿਨ ਚਾਈਲਡ ਅਬਿਊਜ਼ ਦੇ ਕੇਸ ਵਧ ਰਿਹਾ ਐਜ਼ ਆਪਾਂ ਦੇਖ ਲਿਓ ਸ਼ੈੱਫਪੋਰਡ ਜੋ ਕੇਸ ਹੋਇਆ ਬੈਕ ਟੂ ਬੈਕ ਇਤ ਦਿਨਸੀਡੈਂਟ ਦੇਖਣ ਨੂੰ ਮਿਲ ਰਿਹਾ ਪਬਲਿਕ ਦੇ ਲਈ ਕਮਿਸ਼ਨ ਦੇ ਵੱਲੋਂ ਕੁਝ ਸਲਾਹ مشورہ ਤੁਸੀਂ ਕਿਹਾ ਕਿ ਪਬਲਿਕ ਨੂੰ ਕਿਵੇਂ ਅਵੇਅਰ ਕੀਤਾ ਜਾਵੇ ਕਿ ਚਾਈਲਡ ਵਿਊਲਡ ਦੇ ਖਿਲਾਫ ਆਵਾਜ਼ ਉਠਕੋ ਕਿਉਂਕਿ ਬਹੁਤ ਸਾਰੇ ਲੋਕ ਜਿਵੇਂ ਤੁਸੀਂ ਦੱਸਿਆ ਕਿ ਗਰੀਬ ਤੱਕੇ ਦੇ ਲੋਕ ਨੇ ਥਾਣੇਦਾਰ ਨੇ ਭਜਾ ਦਿੱਤਾ ਤੇ ਇਹਨਾਂ ਨੇ ਉੱਪਰ ਅਪਰੋਚ ਨਹੀਂ ਕੀਤੀ ਸੋ ਲੋਕਾਂ ਨੂੰ ਮਤਲਬ ਕਿਵੇਂ ਅਵੇਅਰ ਕਰੋਗੇ ਦੇਖੋ ਮੈਂ ਇੱਥੇ ਬੈਠ ਕੇ ਸਾਨੂੰ ਵੱਡੀ ਜਿਹੜੀ ਇਹ ਗੱਲ ਪਹਚਾਣੀ ਹੈ ਲੋਕਾਂ ਤੱਕ ਤੁਸੀਂ ਪਹਚਾਣੀ ਹੈ ਨਾ ਜੀ ਫੋਰਥ ਪਿਲਰ ਹੋ ਡੈਮੋਕ੍ਰੇਸੀ ਦਾ ਇਹ ਤੁਸੀਂ ਹੀ ਪਹਚਾਣੀ ਹੈ ਇਸ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਇਹ ਲੋਕਾਂ ਤੱਕ ਪਹੁੰਚੇਗੀ ਔਰ ਅਵੇਅਰਨੈਸ ਹੀ ਪਹੁੰਚੇਗੀ ਕਮਿਸ਼ਨ ਤਾਂ ਹਧਿਆਤਾ ਸਰਕਾਰ ਨੂੰ ਬਾਰ ਬਾਰ ਦਿੰਦਾ ਕਿ ਸਕੂਲਾਂ ਵਿੱਚ ਜਾ ਕੇ ਬਾਕਸੋ ਦੀਆਂ ਤੁਸੀਂ ਲਗਾਓ ਔਰ ਲਗਦੇ ਵੀ ਇਹ ਸਕੂਲ ਦੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਗੁੱਟਚ ਬੈਟਾ ਦੱਸਿਆ ਜਾਏ ਬਾਕਸੋ ਬਾਰੇ ਦੱਸਿਆ ਜਾਏ ਉਹਦੇ ਕੀ ਸਜ਼ਾਵਾਂ ਨੇ ਕੀ ਪ੍ਰੋਵੀਜ਼ਨਸ ਨੇ ਉਹ ਬਾਰੇ ਦੱਸਿਆ ਜਾਏ ਉਹ ਹੋ ਰਿਹਾ ਹੈ ਲੇਕਿਨ ਜਿਵੇਂ ਸਮਾਂ ਲੱਗੇਗਾ ਸਭ ਤੋਂ ਜਲਦੀ ਤੇ ਈਜ਼ੀ ਤਰੀਕਾ ਹੈ ਮੀਡੀਆ ਮੀਡੀਆ ਵੀ ਕਿਉਂ ਨਹੀਂ ਮਹੀਨੇ-ਮਹੀਨੇ ਹਫਤੇ-ਹਫਤੇ ਵਿੱਚ ਕੋਈ ਐਡ ਕਰੇ ਜਾਂ ਤੁਸੀਂ ਕਿਉਂ ਨਹੀਂ ਇੱਕ ਸਪੀਕਰ ਬੁਲਾਉਂਦੇ ਕਿ ਜੀ ਅੱਜ ਬਾਕਸੋ ਵਰਸ ਸਪੀਕਰ ਬੁਲਾਇਆ ਜੀ ਅਸੀਂ ਔਰ ਉਹ ਸਾਨੂੰ ਬਾਕਸੋ ਦਾ ਜਾਣੂ ਕਰਣਗੇ ਉਹਦੇ ਵਾਸਤੇ ਫਿਰ ਆਪਾਂ ਟਾਈਮ ਹੀ ਨਹੀਂ ਕੱਢਦੇ ਮੇਰੀ ਸਾਰਿਆਂ ਨੂੰ মিডিਆ ਨੂੰ ਵੀ ਬੜੀ ਹੰਮਲ ਰਿਕਵੈਸਟ ਹੈ ਕਿ ਬਾਕਸੋ ਔਰ ਜੁਵਨਲ ਜਸਟੀਸ ਐਕਟ ਉੱਪਰ ਕੁਝ ਕਰਾਂ ਵਦਾਂ ਦੀ ਕੋਈ ਸਪੀਕਰਸ ਨੂੰ ਬੁਲਾਉਣ ਔਰ ਲੋਕਾਂ ਨੂੰ ਜਾਣੂ ਕਰਾਣ ਸਰ ਚਾਈਲਡ ਕਮਿਸ਼ਨ ਲੋਕਾਂ ਨੂੰ ਵੇਅਰ ਕਰਨ ਵਾਸਤੇ ਹਿੰਸਾ ਕਿੰਨੇ ਸੈਮੀਨਾਰ ਜੀ ਕਰਦੇ ਹੋ ਚਾਈਲਡ ਕਮਿਸ਼ਨ ਕੋਈ ਸੈਮੀਨਾਰ ਨਹੀਂ ਕਰਦਾ ਜੀ ਚਾਈਲਡ ਕਮਿਸ਼ਨ ਇੱਕ ਮੋਨਿਟਰਿੰਗ ਬਾਡੀ ਹੈ ਅਸੀਂ ਮੋਨਿਟਰ ਕਰਨਾ ਹੈ ਕਿ ਸੈਮੀਨਾਰ ਕਿੰਨੇ ਸਰਕਾਰ ਨੇ ਕਰਾਇਆ ਕਿੰਨੇ ਡੀਸੀ ਆਫਿਸ ਨੇ ਕਰਾਇਆ ਕਿੰਨੇ ਐਸਐਸਪੀ ਆਫਿਸ ਨੇ ਕਰਾਇਆ ਕਿੰਨੇ ਹੋਰ ਏਜੰਸੀ ਬੁਮਲੇ ਚਾਈਲਡ ਨੇ ਕਰਾਇਆ ਉਹ ਅਸੀਂ ਇਨਸਟਰਕਸ਼ਨਸ ਦਿੰਦੇ ਰਹਿੰਦੇ ਆਂ ਬਾਰ-ਬਾਰ ਸਮਝ ਸਮਝ ਸਰ ਪੁਲਿਸ ਸਾਈਡ ਤੋਂ ਤੁਹਾਡੇ ਸਾਹਮਣੇ ਕੌਣ ਅਪੀਅਰ ਹੋਇਆ ਪੁਲਿਸ ਸਾਈਡ ਤੋਂ ਤੁਹਾਡੇ ਸਾਹਮਣੇ ਕੌਣ ਅਪੀਅਰ ਹੋਇਆ ਅੱਜ ਹਾਂਜੀ ਬਿਕੋਜ਼ ਪੂਰੇ ਡਿਸਟ੍ਰਿਕਟ ਸੀ ਐਸਐਸਪੀਸ ਆ ਵੀ ਐਸਪੀਸ ਸੀਗੇ ਐਚਓ ਸੀਗੇ ਉੱਤੇ ਦੇ और डीएसपी फ्लोर हैज प्रोसीडेड ऑन लीव बिकॉज ऑफ योर आई डोंट नो दैट इज हिज स्वीट विल इफ ही हैज लेफ्ट ऑन लीव इट डजंट मैटर वी आर हियर टू इन्वेस्टिगेट वी विल इन्वेस्टिगेट द मैटर इफ ही इज हियर और ही इज अवेलेबल और नॉट डजंट मैटर एनीथिंग एल्स जी थैंक यू सो मच